ਇਹ ਜਿਹੜਾ Congress ਦੇ ਨਾਲ ਰਲ ਕੇ ਡੈਲੀਗੇਸ਼ਨ ਮਿਲਿਆ, ਪਹਿਲਾਂ ਤਾਂ ਇਹਦੇ ਨਾਲ ਸਾਰੀ ਇਸ ਗੱਲ ਦੀ ਪੋਲ ਖੁੱਲ੍ਹ ਗਈ ਕਿ ਜਿਹੜੀ ਸਾਜ਼ਿਸ਼ ਸ਼੍ਰੋਮਣੀ Akali Dal ਦੇ ਖਿਲਾਫ ਇਹਨਾਂ ਵੱਲੋਂ ਰਲ ਕੇ ਰਚੀ ਜਾ ਰਹੀ ਹੈ, ਜਿਹਦਾ ਪ੍ਰਗਟਾਵਾ ਹਾਊਸ ਦੇ ਅੰਦਰ ਵੀ ਹੋਇਆ ਸੀ, ਅੱਜ ਇੱਕ ਵਾਰੀ ਫੇਰ ਸਾਰੇ ਰਲ ਕੇ Sunil Jakhar ਦੀ ਅਗਵਾਈ ਦੇ ਵਿੱਚ ਇਲੈਕਸ਼ਨ ਕਮਿਸ਼ਨ ਕੋਲੇ ਗਏ ਹੈ।
ਸ਼੍ਰੋਮਣੀ Akali Dal ਨੇ SIT ਮੈਂਬਰ Kunwar Vijay Pratap ਸਿੰਘ ਦਾ ਤਬਾਦਲਾ ਕਰਵਾਇਆ ਤਾਂ Congress ਸਣੇ ਵਿਰੋਧੀ ਧਿਰਾਂ ਇਕੱਠੀਆਂ ਹੋ ਭਾਰਤੀ ਚੋਣ ਕਮਿਸ਼ਨ ਕੋਲ ਜਾ ਵੱਜੀਆਂ, ਜਿਨ੍ਹਾਂ ਚੋਣ ਕਮਿਸ਼ਨਰ ਨੂੰ Kunwar Vijay Pratap ਦਾ ਤਬਾਦਲਾ ਰੋਕਣ ਲਈ ਜ਼ੋਰ ਪਾਇਆ। ਪਰ ਵਿਰੋਧੀਆਂ ਦੇ ਇਸ ਇਕੱਠ ਨੇ Akali Dal ਨੂੰ ਇੱਕ ਵਾਰ ਫੇਰ ਤੋਂ ਫਿਕਰਾਂ 'ਚ ਪਾ ਦਿੱਤਾ ਹੈ। ਅਕਾਲੀ ਬੁਲਾਰੇ ਡਾਕਟਰ ਦਲਜੀਤ ਸਿੰਘ ਚੀਮਾ ਮੁਤਾਬਕ ਵਿਰੋਧੀਆਂ ਦੀ ਇਸ ਇਕਮੁੱਠਤਾ ਤੋਂ ਪਤਾ ਲੱਗਦਾ ਹੈ ਕਿ ਕਿਸ ਤਰ੍ਹਾਂ ਵਿਰੋਧੀ ਕਾਂਗਰਸੀ ਝੰਡੇ ਹੇਠ ਇਕੱਠੇ ਹੋ ਰਹੇ ਨੇ।
ਨੂੰ ਮਿਲੇ ਆ Congress ਤੇ ਆਮ ਆਦਮੀ ਪਾਰਟੀ ਦੇ ਲੀਡਰ Kunwar Vijay Pratap ਦੇ ਮਾਮਲੇ ਨੂੰ ਲੈ ਕੇ, ਕੀ ਕਹਿਣਾ ਤੁਹਾਡਾ Akali Dal ਵੱਲੋਂ?
ਪਹਿਲਾਂ ਤਾਂ ਅੱਜ ਦਾ ਜਿਹੜਾ ਡੈਲੀਗੇਸ਼ਨ ਹੈ ਵੀ Sunil Jakhar ਦੀ ਅਗਵਾਈ ਦੇ ਵਿੱਚ ਪੰਜਾਬ ਦੇ ਕੈਬਨਿਟ ਮਿਨਿਸਟਰ ਵੀ ਸ਼ਾਮਲ ਹੋਏ, ਆਮ ਆਦਮੀ ਪਾਰਟੀ ਦੇ ਨੁਮਾਇੰਦੇ ਵੀ ਸ਼ਾਮਲ ਹੋਏ, ਸਰਦਾਰ ਸੁਖਪਾਲ ਸਿੰਘ ਖਹਿਰਾ ਦੀ ਪੰਜਾਬ ਏਕਤਾ ਪਾਰਟੀ ਦੇ ਨੁਮਾਇੰਦੇ ਵੀ ਸ਼ਾਮਲ ਹੋਏ ਔਰ H.S. Phoolka, ਜਿਨ੍ਹਾਂ ਨੇ ਵਿਧਾਨ ਸਭਾ ਤੋਂ ਅਸਤੀਫਾ ਦਿੱਤਾ ਹੋਇਆ, ਵੱਖਰੀ ਸੁਰ ਹੈ, ਉਹ ਵੀ ਇਹਦੇ ਵਿੱਚ ਸ਼ਾਮਲ ਹੋਏ ਆ। ਇਹ ਜਿਹੜਾ Congress ਦੇ ਨਾਲ ਰਲ ਕੇ ਡੈਲੀਗੇਸ਼ਨ ਮਿਲਿਆ, ਪਹਿਲਾਂ ਤਾਂ ਇਹਦੇ ਨਾਲ ਸਾਰੀ ਇਸ ਗੱਲ ਦੀ ਪੋਲ ਖੁੱਲ੍ਹ ਗਈ ਕਿ ਜਿਹੜੀ ਸਾਜ਼ਿਸ਼ ਸ਼੍ਰੋਮਣੀ Akali Dal ਦੇ ਖਿਲਾਫ ਇਹਨਾਂ ਵੱਲੋਂ ਰਲ ਕੇ ਰਚੀ ਜਾ ਰਹੀ ਹੈ, ਜਿਹਦਾ ਪ੍ਰਗਟਾਵਾ ਹਾਊਸ ਦੇ ਅੰਦਰ ਵੀ ਹੋਇਆ ਸੀ, ਅੱਜ ਇੱਕ ਵਾਰੀ ਫੇਰ ਸਾਰੇ ਰਲ ਕੇ Sunil Jakhar ਦੀ ਅਗਵਾਈ ਦੇ ਵਿੱਚ ਇਲੈਕਸ਼ਨ ਕਮਿਸ਼ਨ ਕੋਲੇ ਗਏ ਹੈ। ਇਹ ਇਸ ਗੱਲ ਦਾ ਬਹੁਤ ਵੱਡਾ ਸਬੂਤ। ਜਿਹੜੀ ਗੱਲ ਅਸੀਂ ਰੋਜ਼ ਕਹਿੰਦੇ ਹਾਂ ਕਿ Congress, ਆਪ, ਖਹਿਰਾ, ਇਹ ਸਾਰੇ ਸਾਡੇ ਖਿਲਾਫ ਜਿਹੜੇ ਸਾਜ਼ਿਸ਼ਾਂ ਰਚਣ ਦੇ ਵਿੱਚ ਇਕੱਠੇ ਆ, ਅੱਜ ਇਹਨਾਂ ਦਾ ਇਕੱਠੇ ਹੋ ਕੇ ਇਲੈਕਸ਼ਨ ਕਮਿਸ਼ਨ ਕੋਲ ਜਾਣਾ ਸਾਡੇ ਉਸ ਦਾਅਵੇ ਦਾ ਜਿਹੜਾ ਹੈਗਾ ਉਹ ਬਹੁਤ ਵੱਡਾ ਸਬੂਤ ਹੈ।
ਡਾਕਟਰ ਚੀਮਾ ਮੁਤਾਬਕ Akali Dal ਵੱਲੋਂ Kunwar Vijay Pratap ਸਿੰਘ ਖਿਲਾਫ ਸ਼ਿਕਾਇਤ ਦਾ ਮਕਸਦ ਬੇਅਦਬੀ ਜਾਂਚ ਨੂੰ ਪ੍ਰਭਾਵਿਤ ਕਰਨਾ ਨਹੀਂ, ਸਗੋਂ Kunwar Vijay Pratap ਵੱਲੋਂ ਕੀਤੀ ਚੋਣ ਜ਼ਾਬਤੇ ਦੀ ਉਲੰਘਣਾ ਖਿਲਾਫ ਚੋਣ ਕਮਿਸ਼ਨ ਨੂੰ ਸ਼ਿਕਾਇਤ ਕਰਨਾ ਸੀ।
ਕਿ ਜਿਹੜੀ Kunwar Vijay Pratap ਸਿੰਘ ਦੀ ਸ਼ਿਕਾਇਤ ਸੀ, ਉਹਦਾ ਕੋਈ ਵੀ ਇਨਵੈਸਟੀਗੇਸ਼ਨ ਦੇ ਨਾਲ ਸੰਬੰਧ ਨਹੀਂ। ਅੱਜ ਵੀ ਉਹ ਲੈਟਰ ਜਿਹੜੀ ਅਸੀਂ ਲਿਖ ਕੇ ਦਿੱਤੀ ਸੀ, ਉਹ ਮੀਡੀਆ ਉਹਨੂੰ ਲੋਕਾਂ ਦੇ ਧਿਆਨ ਦੇ ਵਿੱਚ ਰੱਖ ਸਕਦਾ। ਸਾਡਾ ਮਕਸਦ ਜਿਹੜੀ ਕੋਡ ਆਫ ਕੰਡਕਟ the violation ਕਰਕੇ ਇੱਕ IPS ਅਫਸਰ ਨੇ ਮੀਡੀਆ ਦੇ ਵਿੱਚ ਇੰਟਰਵਿਊ ਦਿੱਤੀ, ਜਿਹਦੇ ਵਿੱਚ ਸਿਆਸੀ ਜਿਹੜੇ ਆ ਨਿਸ਼ਾਨੇ ਲਗਾਏ ਗਏ। ਸਾਡਾ ਮਤਲਬ ਸੀ ਕਿ ਇੱਕ ਜਿਹੜਾ ਆਈਪੀਐਸ ਅਫਸਰ ਮਾਡਲ ਕੋਡ ਆਫ ਕੰਡਕਟ ਲੱਗਣ ਤੋਂ ਬਾਅਦ ਮੀਡੀਆ ਨੂੰ ਪੋਲੀਟੀਕਲ ਇੰਟਰਵਿਊ ਨਹੀਂ ਦੇ ਸਕਦਾ, ਉਹਦੇ ਕੰਡਕਟ ਦੇ ਖਿਲਾਫ ਹੈ, ਸੇਵਾ ਨਿਯਮਾਂ ਦੇ ਖਿਲਾਫ ਹੈ, ਔਰ ਉਹਦੇ ਉੱਤੇ ਕਮਿਸ਼ਨ ਨੇ ਮੈਰਿਟ ਦੇ ਉੱਤੇ ਕਾਰਵਾਈ ਕੀਤੀ ਸੀ। ਨਾਲ ਲਿਖਿਆ ਵੀ ਸੀ ਕਿ ਅਫਸਰ ਦਾ ਕੰਡਕਟ ਗਲਤ ਹੈ। ਕਮਿਸ਼ਨ ਨੇ ਫਰਦਰ ਐਕਸ਼ਨ ਲੈਣ ਵਾਸਤੇ ਵੀ ਕਿਹਾ ਸੀ। ਇਸ ਗੱਲ ਨੂੰ ਝੂਠ ਦਾ ਪੁਲੰਦਾ ਬਣਾ ਕੇ ਜਿਸ ਤਰੀਕੇ Congress ਵੱਲੋਂ ਫਿਰ ਪੇਸ਼ ਕੀਤਾ ਜਾ ਰਿਹਾ ਕਿ ਜਿਹੜੀ SIT ਦੀ ਇਨਵੈਸਟੀਗੇਸ਼ਨ ਰੋਕਣ ਦੀ ਗੱਲ ਕੀਤੀ ਹੋਈ, ਮੈਂ ਸਮਝਦਾ ਕਿ Kunwar Vijay Pratap ਸਾਰੀ ਪੁਲਿਸ ਦੀ ਬਹੁਤ ਵੱਡੀ ਤੋਹੀਨ ਕਰ ਰਿਹਾ, ਪੰਜਾਬ ਦੇ ਡੀਜੀਪੀ ਦੀ ਤੋਹੀਨ ਕਰ ਰਿਹਾ, ਆਪਣਾ ਜਿਹੜਾ SIT ਦਾ ਚੇਅਰਮੈਨ ਹੈ ਉਹਦੀ ਤੋਹੀਨ ਕਰ ਰਿਹਾ, ਔਰ ਟੋਟਲ ਪੁਲਿਸ ਫੋਰਸ ਦੀ ਰਾਜਨੀਤਿਕ ਲੋਕਾਂ ਦੇ ਨਾਲ ਰਲ ਕੇ ਤੋਹੀਨ ਕਰਵਾ ਰਿਹਾ ਕਿ ਮੇਰੇ ਤੋਂ ਇਲਾਵਾ ਬਾਕੀ ਸਾਰੀ ਪੰਜਾਬ ਪੁਲਿਸ ਜਿਹੜੀ ਹੈ ਉਹ ਜਾਲੀ। ਇਹੀ ਕਹਿਣਾ ਚਾਹੁੰਦੇ ਨਾ ਆਪਣੀ ਫੋਰਸ ਨੂੰ ਤੁਸੀਂ ਕਿ ਤੁਹਾਡੇ ਤੇ ਇੱਕ ਲੀਗਲ ਐਕਸ਼ਨ ਹੋਇਆ ਸੇਵਾ ਦੇ ਨਿਯਮਾਂ ਦੇ ਮੁਤਾਬਕ, ਤੁਸੀਂ ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਨਾਲ ਰਲ ਕੇ ਸਾਜ਼ਿਸ਼ ਰਚ ਕੇ ਸਾਰੀ ਆਪਣੀ ਪੁਲਿਸ ਨੂੰ ਵੀ ਬਦਨਾਮ ਕਰ ਰਹੇ ਹੋ, ਆਪਣੇ ਜਿਹੜੇ ਸੀਨੀਅਰ ਅਫਸਰ ਆ ਉਹਨਾਂ ਨੂੰ ਵੀ ਬਦਨਾਮ ਕਰ ਰਹੇ ਹੋ। ਇਹ ਸ਼ੋਅ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਕਿ ਸਾਰੇ ਪੰਜਾਬ ਪੁਲਿਸ ਦੇ ਅਫਸਰ ਇਨਕੰਪੀਟੈਂਟ ਆ, ਇਕੱਲਾ ਮੈਂ ਕੰਪੀਟੈਂਟ ਆ। ਇਹ ਗੱਲ ਕਿੱਦਾਂ ਸਵੀਕਾਰ ਕੀਤੀ ਜਾ ਸਕਦੀ ਹੈ? ਕਦੀ ਵੀ ਕੋਈ investigation model code of conduct ਦੇ ਨਾਲ ਨਹੀਂ ਰੁਕੀ, ਕਦੀ ਕਿਸੇ ਥਾਣੇ ਦਾ ਕੰਮ ਮਾਡਲ ਕੋਡ ਆਫ ਕੰਡਕਟ ਦੇ ਨਾਲ ਨਹੀਂ ਰੁਕਿਆ। ਇਨਵੈਸਟੀਗੇਸ਼ਨ ਨੂੰ ਕੋਈ ਨਹੀਂ ਰੋਕ ਸਕਦਾ। ਸਿਰਫ ਇੱਕ ਅਫਸਰ ਦਾ ਗਲਤ ਜਿਹੜਾ ਬਿਹੇਵੀਅਰ ਸੀ ਉਹ ਫੜਿਆ ਗਿਆ, ਉਹਦੇ ਉੱਤੇ ਐਕਸ਼ਨ ਹੋਇਆ। ਅੱਜ ਸਾਰੀਆਂ ਪਾਰਟੀਆਂ ਤਰਲੋ ਮੱਛੀ ਹੋ ਰਹੀਆਂ, ਪਤਾ ਲੱਗਦਾ ਹੈ ਕਿ ਇਹਨਾਂ ਨੇ ਜਿਹੜੀ ਸਾਜ਼ਿਸ਼ ਖੇਡਣੀ ਸੀ, ਲੋਕਾਂ ਨੂੰ ਗੁੰਮਰਾਹ ਕਰਨਾ ਸੀ, ਉਹ ਚਾਲ ਇਹਨਾਂ ਦੀ ਫੇਲ ਹੋ ਗਈ।
ਫਿਲਹਾਲ ਦੋਵੇਂ ਧਿਰਾਂ ਤਬਾਦਲੇ ਨੂੰ ਲੈ ਕੇ ਆਪੋ ਆਪਣੇ ਪੱਖ ਰੱਖ ਰਹੀਆਂ ਨੇ, ਪਰ ਭਾਰਤੀ ਚੋਣ ਕਮਿਸ਼ਨ ਨੂੰ ਕਿਸ ਦਾ ਪੱਖ ਜ਼ਿਆਦਾ ਫਬਦਾ ਏ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। Bureau report, Punjabi Lok channel.